ਵਿੱਚ ਇੱਕ ਇੱਥੇ ਸਾਡਾ ਇਨਵਰਟਰ ਲੱਗਾ ਸੀ, ਉਹ ਚੋਰੀ ਹੋ ਗਿਆ ਜੀ। ਤੇ ਇਧਰੋਂ 20 ਤੋਂ 25।
ਜੰਡਿਆਲਾ ਗੁਰੂ ਵਿਖੇ ਇੱਕ ਵਾਰ ਫਿਰ ਤੋਂ ਚੋਰਾਂ ਨੇ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਮੌਸਮ ਨੂੰ ਦੇਖਦੇ ਹੋਏ ਜਿੱਥੇ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਇਸ ਦਾ ਫਾਇਦਾ ਚੋਰਾਂ ਵੱਲੋਂ ਉਠਾਇਆ ਜਾ ਰਿਹਾ ਹੈ। ਤੇ ਅੱਜ ਜੰਡਿਆਲਾ ਗੁਰੂ ਦੇ ਊਧਮ ਸਿੰਘ ਚੌਕ ਵਿੱਚ ਦੋ ਦੁਕਾਨਾਂ ਦੇ ਤਾਲੇ ਤੋੜ ਕੇ ਗਗਨ ਟੇਲਰ ਤੋਂ 25 ਤੋਂ 30 ਕੋਟ ਪੈਂਟ, 5000 ਰੁਪਏ ਅਤੇ ਇੱਕ ਇਨਵੇਟਰ ਬੈਟਰੀ ਚੋਰੀ ਕਰਕੇ ਚੋਰ ਫਰਾਰ ਹੋ ਗਏ। ਉੱਥੇ ਹੀ ਇੱਕ ਸਲੂਨ ਦੇ ਤਾਲੇ ਤੋੜ ਕੇ ਇਹਨਾਂ ਚੋਰਾਂ ਵੱਲੋਂ 300 ਰੁਪਏ ਦੀ ਚੋਰੀ ਕੀਤੀ ਗਈ ਹੈ। ਇਸ ਮੌਕੇ ਤੇ ਚੌਕੀ ਇੰਚਾਰਜ ਸਬ ਇੰਸਪੈਕਟਰ ਨਰੇਸ਼ ਕੁਮਾਰ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਚੋਰਾਂ ਦੀ ਤਲਾਸ਼ ਜਾਰੀ ਹੈ ਅਤੇ ਸੀਸੀਟੀਵੀ ਕੈਮਰੇ ਦੇਖੇ ਜਾ ਰਹੇ ਨੇ ਅਤੇ ਜਲਦ ਹੀ ਇਹਨਾਂ ਚੋਰਾਂ ਨੂੰ ਕਾਬੂ ਕੀਤਾ ਜਾਵੇਗਾ।
ਜਿੰਦਰਾ ਉਹਨਾਂ ਦੇ ਲੱਗਾ ਸੀ, ਉਹ ਹੁਣ ਢੱਕਿਆ
ਨਹੀਂ, ਕੋਈ ਨਹੀਂ, ਚਲੋ।
ਹੈਂ।
ਆ ਜਾ ਪੁੱਤ, ਜਾਂ ਬਾਹਰ ਆ ਜਾ। ਬਾਹਰ ਹੀ ਚੱਲਦਾ ਵਾ।
ਹਾਂ ਸਰ,
ਹਾਂਜੀ।
ਹਾਂਜੀ ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਜੀ।
ਜੀ ਸਰ, ਕੀ ਗੱਲ ਹੋਈ ਹੈ?
ਹਾਂਜੀ, ਮੈਨੂੰ 9 ਵਜੇ ਫੋਨ ਆਇਆ, ਕਹਿੰਦੇ ਚੋਰੀ ਹੋ ਗਈ ਹੈ।
ਹਾਂਜੀ।
ਆ ਕੇ ਵੇਖਿਆ ਜਿੰਦੇ ਜੁੰਦੇ ਟੁੱਟੇ ਪਏ ਆ ਤੇ ਆਹ ਲਾਗੇ ਜ਼ਿਆਦਾ ਨੁਕਸਾਨ ਨਾਲ ਦਿਆਂ ਦਾ ਹੋਇਆ, ਕੋਟ ਪੈਂਟ ਚੁੱਕੇ ਗਏ ਇਹਨਾਂ ਦੇ ਵਾਹਵਾ ਹੀ।
ਹਾਂਜੀ। ਅੱਛਾ ਜੀ।
ਤੇ ਇੱਧਰ ਤੇ ਚਲੋ ਥੋੜ੍ਹਾ ਬਚਾਅ ਹੀ ਆ, ਆਹ ਨੁਕਸਾਨ ਕਰ ਗਏ, ਤੋੜ ਭੰਨ ਕਰ ਗਏ।
ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਤੇ?
ਹਾਂਜੀ, ਕੀਤਾ ਜੀ, ਆ ਮਾਰਕੀਟ ਵਾਲਿਆਂ ਨੇ ਸਾਰਿਆਂ ਨੇ ਕੀਤਾ ਜੀ।
ਅੱਛਾ, ਕੀ ਕਹਿੰਦੇ ਪੁਲਿਸ?
ਬਾਈ ਘਰਦਿਆਂ ਨੂੰ। ਹਾਂਜੀ।
ਪੁਲਿਸ ਕੀ ਕਹਿੰਦੀ?
ਨਹੀਂ, ਪੁਲਿਸ ਵਾਲਿਆਂ ਨੇ ਮੇਰੀ ਗੱਲ ਹੋਈ।
ਅੱਛਾ ਸੀ, ਇੱਥੇ ਸੀਸੀਟੀਵੀ ਕੈਮਰੇ ਚ ਲੱਗੇ ਆ?
ਹਾਂਜੀ। ਸੀਸੀਟੀਵੀ ਕੈਮਰੇ ਲੱਗੇ ਹੈਗੇ ਆ, ਹੁਣ ਵੇਖਦੇ ਆ, ਹੁਣੇ ਆਏ ਆ।
ਹਾਂ, ਕੀ ਮੰਗ ਕਰਦੇ ਜੀ?
ਮੰਗ ਇਹੋ ਹੀ ਕਿ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਕੀ ਨਾਮ ਆਪਣਾ ਜੀ?
ਗਗਨਦੀਪ ਸਿੰਘ ਜੀ।
ਇਹ ਕਾਹਦੀ ਦੁਕਾਨ ਆਪਣੀ?
ਗਗਨ ਟੇਲਰ ਦੇ ਨਾਮ ਤੇ ਦੁਕਾਨ ਹੈ ਜੀ ਮੇਰੀ, ਟੇਲਰ ਦੀ।
ਇਹ ਕੀ ਗੱਲ ਹੋਈ ਤੁਹਾਡੇ ਨਾਲ ਜੀ?
ਅੱਜ ਦੀ ਰਾਤ ਮੈਂ 8:30 ਵਜੇ ਦੁਕਾਨ ਆਪਣੀ ਬੰਦ ਕਰਕੇ ਗਿਆ ਵਾਂ ਤੇ ਸਵੇਰ 7 ਵਜੇ ਰਾਹਗੀਰ ਨੇ ਮੈਨੂੰ ਫੋਨ ਕੀਤਾ ਕਿ ਤੇਰੀ ਦੁਕਾਨ ਦੇ ਤਾਲੇ ਟੁੱਟੇ ਹੋਏ ਆ। ਜਦੋਂ ਮੈਂ ਇੱਥੇ ਆਇਆ, ਆ ਕੇ ਦੇਖਿਆ ਮੇਰੇ 30-40 ਕੋਟ ਪੈਂਟ ਜਿਹੜੇ ਲੋਕਾਂ ਦੇ ਮੈਂ ਨਾਪ ਲਏ ਹੋਏ ਸੀ, ਸਵਾਈ ਵਾਲੇ ਕੋਟ ਪੈਂਟ ਮੇਰੇ ਚੋਰੀ ਕਰਕੇ ਲੈ ਗਏ ਚੋਰ। ਨਾਲ ਮੇਰਾ ਇਨਵੇਟਰ ਸੀ ਇੱਕ ਜੀ 22,000 ਰੁਪਏ ਦਾ, ਉਹ ਲੈ ਗਏ ਤੇ 5,000 ਨਗਦੀ ਸੀ।
ਕੁੱਲ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਮੇਰਾ 30 ਤੋਂ 40,000 ਰੁਪਏ ਦਾ ਨੁਕਸਾਨ ਹੋਇਆ।
ਲਾਗੇ ਇੱਥੇ ਲਾਗੇ ਸੀਸੀਟੀਵੀ ਫੁਟੇਜ ਕੋਈ ਆਈ ਸਾਹਮਣੇ? ਕੋਈ ਸੀਸੀਟੀਵੀ ਫੁਟੇਜ ਹੈਗੀ ਇੱਥੋਂ ਦੇ?
ਨਹੀਂ, ਕਵਰ ਨਹੀਂ ਹੋਇਆ। ਨਹੀਂ ਜੀ, ਨਹੀਂ।
ਨਹੀਂ ਲੱਗੇ ਕੈਮਰੇ?
ਨਹੀਂ।
ਕੀ ਮੰਗ ਕਰਦੇ ਜੀ?
ਮੰਗ ਇਹੀ ਹੈ ਕਿ ਮੈਨੂੰ ਜਿਹੜਾ ਮੇਰਾ ਨੁਕਸਾਨ ਹੋਇਆ ਵਾ, ਉਹ ਮੰਨ ਲਓ ਚੋਰ ਜਲਦ ਤੋਂ ਜਲਦ ਲੱਭ ਕੇ ਮੈਨੂੰ ਵਾਪਸ ਮੇਰਾ ਸਮਾਨ ਦਵਾਇਆ ਜਾਵੇ ਮੇਰਾ।
ਸ਼ਹਿਰ ਦੇ ਵਿੱਚ ਚੋਰੀਆਂ ਰੋਕੀਆਂ ਜਾਣ ਜੀ।
ਸ਼ਹਿਰ 'ਚ ਇੰਨੀਆਂ ਚੋਰੀਆਂ ਹੋ ਰਹੀਆਂ ਵਾ, ਤੁਸੀਂ ਮਤਲਬ ਪੁਲਿਸ ਨੂੰ ਸੂਚਿਤ ਕਰਤਾ?
ਪੁਲਿਸ ਨੂੰ ਮੈਂ ਸੂਚਿਤ ਕੀਤਾ ਸੀ ਜੀ, ਪਹਿਲਾਂ 7 ਵਜੇ ਗਿਆ ਸੀ ਉਸੇ ਟਾਈਮ ਤੇ ਇੱਕ ਹੀ ਮੁਲਾਜ਼ਮ ਸੀ ਚੌਂਕੀ ਦੇ ਵਿੱਚ, ਉਹ ਕਹਿੰਦੇ ਇੱਥੇ ਹੋਰ ਮੁਲਾਜ਼ਮ ਹੀ ਕੋਈ ਨਹੀਂ ਹੈਗਾ।
ਹੂੰ ਹੂੰ
ਚਲੋ ਫਿਰ ਮੈਂ ਵਾਪਸ ਆ ਗਿਆ। ਫਿਰ ਮੈਂ 9 ਵਜੇ ਗਿਆ ਤੇ ਫਿਰ 9 ਵਜੇ ਨਰੇਸ਼ ਜੀ ਆਏ ਨੇ ਇੱਥੇ ਮੇਰੇ ਕੋਲ।
ਹੂੰ ਹੂੰ।
ਠੀਕ ਹੈ ਜੀ, ਉਹਨਾਂ ਮੇਰੀ ਦਰਖਾਸਤ ਲੈ ਕੇ ਗਏ ਨੇ ਤੇ ਉਹਨਾਂ ਨੇ ਕਿਹਾ ਵੀ ਜਲਦ ਤੋਂ ਜਲਦ ਚੋਰ ਨੂੰ ਲੱਭਿਆ ਜਾਵੇਗਾ।
ਹਾਂਜੀ ਸਰ, ਅੱਜ ਜਿਹੜੀ ਜੰਡਿਆਲਾ ਗੁਰੂ ਚੋਰੀ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਇਹਦੇ ਸੰਬੰਧ 'ਚ ਸਭ ਬਦਲੇ ਇਹ ਆ ਗੱਲ ਵੀ ਗਗਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਬਾਬਾ ਹੰਦਾਲ ਕਲੋਨੀ ਦਾ ਰਹਿਣ ਵਾਲਾ ਆ। ਇਹਨਾਂ ਦੀ ਟੇਲਰ ਮਾਸਟਰ ਦੀ ਦੁਕਾਨ ਆ, ਗਗਨ ਟੇਲਰ ਦੀ ਦੁਕਾਨ ਆ ਬਾਲਮੀਕ ਚੌਂਕ ਦੇ ਵਿੱਚ। ਬਾਲਮੀਕ ਚੌਂਕ ਤੋਂ ਜਦੋਂ ਹੰਦਾਲ ਬਾਬਾ ਹੰਦਾਲ ਜੀ ਦੇ ਗੁਰਦੁਆਰਾ ਸਾਹਿਬ ਨੂੰ ਜਾਈਏ, ਉੱਥੇ ਚੌਂਕ 'ਚ ਦੁਕਾਨ ਆ। ਉਹ ਦੁਕਾਨ ਦੇ ਨਾਲ ਸਵੇਰੇ ਸਾਨੂੰ ਇੰਟੀਮੇਸ਼ਨ ਦਿੱਤੀ ਆ ਵੀ ਸ਼ਟਰ ਉਹਦੇ ਟੁੱਟਿਆ, ਤਾਲੇ ਟੁੱਟੇ ਆ। ਅਸੀਂ ਜਾ ਕੇ ਮੌਕਾ ਵੇਖ ਆਏ ਆ, ਸਾਰਾ ਕੁਝ ਇਹਨਾਂ ਨੇ ਸਾਨੂੰ ਕੰਪਲੇਂਟ ਦੇ ਦਿੱਤੀ ਹੈ ਤੇ ਜੋ ਵੀ ਹੈਗੀ ਆ ਕਾਨੂੰਨ ਮੁਤਾਬਕ ਕਾਰਵਾਈ ਕਰਦੀ ਜਿਹੜੀ ਆ ਕਰ ਦਿੱਤੀ ਜਾਵੇਗੀ ਤੇ ਤਸਦੀਕ ਕਰ ਲਿਆ ਜਾਵੇਗਾ ਵੀ ਕੀ ਕੀ ਉਹਦੇ ਵਿੱਚ ਕੀ ਨੁਕਸਾਨ।
ਕਿੰਨਾ ਕੁ ਨੁਕਸਾਨ ਉਹਦਾ ਹੋਇਆ ਦੁਕਾਨ ਦਾ?
ਅਜੇ ਸਾਨੂੰ ਉਹ ਕਹਿੰਦੇ ਵੀ ਤੁਹਾਨੂੰ ਸਾਰਾ ਅਸੀਂ ਦੱਸਦੇ ਹਾਂ ਸਾਡਾ ਕਿੰਨਾ ਕੁ ਨੁਕਸਾਨ ਹੋਇਆ। ਜੇ ਉਹਨਾਂ ਨੂੰ ਕੋਈ ਆਪਣੇ ਨਹੀਂ, ਮੈਂ ਕਿਹਾ ਸਾਰੇ ਸਾਨੂੰ ਜਿਹੜੀ ਹੈ ਨਾ ਜੋ ਵੀ ਤੁਹਾਡੇ ਕੋਲ ਕੱਪੜੇ ਆਏ ਉਹਨਾਂ ਦੀ ਸਾਰੀ ਵਗੈਰਾ ਸਾਨੂੰ ਡਿਟੇਲ ਦਿਓ ਤੇ ਡਿਟੇਲ ਤੋਂ ਜੋ ਮਿਸਿੰਗ ਨਹੀਂ ਉਹਦੇ ਬਾਰੇ ਸਾਡੇ ਨਾਲ ਗੱਲ ਕਰੋ।
ਕੋਈ ਸੀਸੀਟੀਵੀ ਵਗੈਰਾ ਦੀ ਕੋਈ ਫੁਟੇਜ ਵਗੈਰਾ?
ਲਾਗੇ ਕੋਈ ਸੀਸੀਟੀਵੀ ਕੈਮਰੇ ਨਹੀਂ, ਜਦੋਂ ਕਿ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਬੇਨਤੀਆਂ ਪਹਿਲਾਂ ਕਰ ਚੁੱਕੇ ਹਾਂ ਵੀ ਕਮ ਸੇ ਕਮ ਚੌਕੀਦਾਰ ਲਗਾਓ, ਚੌਕੀਦਾਰ ਲਗਾਓ ਤੇ ਆਪਣੇ ਆਪਣੀ ਦੁਕਾਨਾਂ ਦੇ ਅੱਗੇ ਸੀਸੀਟੀਵੀ ਕੈਮਰੇ ਲਗਾਓ ਜਿਹੜੇ ਕਿ ਦੁਕਾਨਾਂ ਦੇ ਸ਼ਟਰ ਨੂੰ ਤੇ ਪਲੱਸ ਆਉਣ ਵਾਲੇ ਰਸਤੇ ਨੂੰ ਕਵਰ ਕਰਦੇ ਹੋਣ। ਪਰ ਅਜਿਹਾ ਕੋਈ ਨਹੀਂ ਦੁਕਾਨਦਾਰ ਕੋਈ ਕਰਕੇ ਰਾਜੀ ਨਹੀਂਗਾ। ਇਹ ਸਗੋਂ ਤੁਸੀਂ ਵੀ ਇਸ ਆਪਣੇ ਤੌਰ ਦੇ ਉੱਤੇ ਇਹਨਾਂ ਨੂੰ ਇਹ ਇੱਕ ਮੈਸੇਜ ਪਹੁੰਚਾਓ ਵੀ ਇਹ ਜਿਹੜਾ ਦੁਕਾਨਾਂ ਦੀ ਸੇਫਟੀ ਲਈ ਜਿਹੜਾ ਆਪੋ ਆਪਣੀ ਦੁਕਾਨਾਂ ਦੇ ਅੱਗੇ ਸੀਸੀਟੀਵੀ ਕੈਮਰੇ ਲਗਾਉਣ ਤੇ ਪਲੱਸ ਚੌਕੀਦਾਰ ਲਗਾਉਣ।
ਇਹਦੇ ਵਿੱਚ ਵੀ ਸਰ ਸ਼ਟਰ ਤੋੜੇ ਗਏ ਜਾਂ ਕੋਈ ਕਿਸੇ ਹੋਰ ਤਰੀਕੇ ਨਾਲ ਚੋਰੀ ਹੋਈ?
ਸ਼ਟਰਾਂ ਦੇ ਤਾਲੇ ਤੋੜ ਗਏ।
ਤਾਲੇ ਤੋੜੇ।